ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ ਕੈਨੇਡਾ ਦੀਆਂ ਰੌਣਕਾਂ। ਪੰਜਾਬੀਆਂ ਦੀ ਪਸੰਦ ਮੁਲਕ ਹੈ ਜੀ ਕੈਨੇਡਾ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹਨੂੰ ਪੁੱਛੋ ਪੰਜਾਬ ਦੇ ਵਿੱਚੋਂ ਕਿੱਥੇ ਜਾਣਾ ਹੈ, ਕੈਨੇਡਾ। ਸੁਪਨੇ ਕਿੱਥੇ ਜਾਂਦੇ? ਕੈਨੇਡਾ। ਏਜੰਟਾਂ ਕੋਲ ਚਲੇ ਜਾਓ, ਲਾਮ ਲੱਗੀ ਕੈਨੇਡਾ ਦੀ। ਜੇ ਕੋਈ ਵਿਆਹ ਕਰਾਉਣਾ ਹੈ, IELTS ਦੀ ਕੁੜੀ ਲੱਭਦੇ ਵੇ, ਉਹ ਵੀ ਕਹਿੰਦੀ ਕੈਨੇਡਾ ਹੀ ਜਾਣ ਦੀ ਚਾਹਵਾਨ ਹੋਵੇ। ਯਾਨੀ ਕਿ ਹਰ ਬੰਦੇ ਦੀ ਖਾਹਿਸ਼ ਹੈਗੀ ਵੀ ਸਖਤੀ ਹੋਣ ਤੋਂ ਪਹਿਲਾਂ ਪਹਿਲਾਂ ਕੈਨੇਡਾ ਕਿਸੇ ਤਰੀਕੇ ਪਹੁੰਚ ਜਾਈਏ। ਜਿੰਨੀ ਮਰਜ਼ੀ ਸਖਤੀ ਹੋ ਜਾਏ, ਜਿੰਨੇ ਮਰਜ਼ੀ ਕਾਨੂੰਨ ਹਾਰਡ ਹੋ ਜਾਣ, ਜਿਨ੍ਹਾਂ ਦੇ ਟੀਕਾ ਲੱਗਣਾ ਦਿਮਾਗ 'ਚ ਵੀ ਕੈਨੇਡਾ ਜਾਣਾ, ਉਹਨਾਂ ਜਾਣਾ ਹੀ ਜਾਣਾ ਹੈਗਾ। ਇਹੋ ਹਾਲ ਇੰਗਲੈਂਡ ਦਾ ਸੀ। ਇੰਗਲੈਂਡ ਵੀ ਲੋਕਾਂ ਦੇ ਬੜੇ ਟੀਕੇ ਲੱਗੇ ਸੀ। ਹੁਣ ਥੋੜ੍ਹੀ ਠੱਲ ਪਈ ਹੈ, ਜਦੋਂ ਪਤਾ ਲੱਗ ਗਿਆ ਵੀ ਇੱਥੇ ਕੋਈ ਪੈਰ ਨਹੀਂ ਲੱਗਦੇ। ਇਸ ਕਰਕੇ ਹੁਣ ਲੋਕਾਂ ਨੇ ਥੋੜ੍ਹਾ ਨਾ ਹੈਂਡਲ ਦੂਸਰੇ ਪਾਸੇ ਮੁੜ ਲਿਆ ਹੋਇਆ ਹੈ। ਤੇ ਕੈਨੇਡਾ ਵੀ ਬੜੀ ਸਖਤੀ ਹੋਈ ਅੱਜ ਕੱਲ੍ਹ, ਲੋਕਾਂ ਨੂੰ ਪਤਾ ਲੱਗ ਗਿਆ ਵੀ ਕਾਰੋਬਾਰ ਦੀ ਪੋਜੀਸ਼ਨ ਖਰਾਬ ਹੈਗੀ ਹੈ। ਲੇਕਿਨ ਤੁਹਾਨੂੰ ਪਤਾ ਹੈ, ਉਹ ਜਿਵੇਂ ਇੱਕ ਦੂਜੇ ਵੱਲ ਵੇਖ ਕੇ, ਖਰਬੂਜੇ ਵੱਲ ਵੇਖ ਕੇ ਖਰਬੂਜਾ ਰੰਗ ਫੜਦਾ ਨਾ, ਹਰ ਕੋਈ ਬੰਦਾ ਸੋਚਦਾ ਜੀ ਉਹ ਕੈਨੇਡਾ ਜਾ ਰਿਹਾ ਤੇ ਮੈਨੂੰ ਕੀ ਹੈ, ਮੈਂ ਵੀ ਲੱਭ ਲੱਭ ਲਾਂਗਾ ਜਾ ਕੇ ਕੰਮ। ਇਹ ਉੱਥੇ ਜਾ ਕੇ ਪਤਾ ਲੱਗਦਾ ਜਦੋਂ ਖਰਚੇ ਪੈਂਦੇ ਵੇ। ਜੇ ਤੇ ਤੁਹਾਡਾ ਅੱਗੇ ਕੋਈ ਸਮਾਧਨਾ ਹੈਗਾ ਜਾਂ ਤੁਹਾਡੇ ਹੱਥ 'ਚ ਅੱਗੇ ਜੋਬ ਮਿਲ ਜੇਗੀ, ਫਿਰ ਦੋਸਤੋ ਬਹੁਤ ਵਧੀਆ ਕੈਨੇਡਾ, ਫਿਰ ਤਾਂ ਵਧੀਆ। ਅਤੇ ਜੇ ਤੁਹਾਨੂੰ ਸਾਰਾ ਕੰਮ ਖੁਦ ਹੀ ਕਰਨਾ ਪਿਆ, ਜਾ ਕੇ ਪੜ੍ਹਾਈ ਵੀ ਕਰਨੀ ਪਈ, ਕਿਰਾਇਆ ਵੀ ਕੱਢਣਾ ਪਿਆ ਅਤੇ ਕੰਮ ਵੀ ਕਰਨਾ ਪਿਆ, ਅਤੇ ਜੇ ਤੁਸੀਂ ਇੰਡੀਆ 'ਚ ਕਿਸੇ ਨੂੰ ਹੱਥ ਨਹੀਂ ਲਾਇਆ ਕਿਸੇ ਚੀਜ਼ ਨੂੰ, ਫਿਰ ਤਾਂ ਮੁਸ਼ਕਿਲ ਆਉਣੀ ਆਉਣੀ ਹੈ। ਦੁਖੀ ਵੀ ਉਹੀ ਹੁੰਦੇ ਵੇ ਜਿਨ੍ਹਾਂ ਬੰਦਿਆਂ ਨੇ ਇੰਡੀਆ 'ਚ ਕੋਈ ਕੰਮ ਨਹੀਂ ਕੀਤਾ ਹੁੰਦਾ, ਮਾਂ ਪਿਓ ਸਿਰ 'ਤੇ ਐਸ਼ਾਂ ਕੀਤੀਆਂ ਹੁੰਦੀਆਂ, ਖੁੱਲ੍ਹੇ ਪੈਸੇ ਖਰਚ ਕੀਤੇ ਹੁੰਦੇ ਵੇ, ਮੋਟਰਸਾਈਕਲ ਰੱਖਿਆ, ਗੱਡੀ ਰੱਖੀ, ਉਹਨਾਂ ਨੂੰ ਹੋ ਜਾਂਦੀ ਹੈ ਬਾਹਰ ਆ ਕੇ ਮੁਸ਼ਕਿਲ। ਅਤੇ ਜਿਨ੍ਹਾਂ ਕੋਲ ਪੈਸੇ ਚਾਰ ਹੈਗੇ ਵੀ ਉਹਨਾਂ ਨੂੰ ਕੋਈ ਫਰਕ ਨਹੀਂ। ਤੰਗ ਉਹੀ ਬੰਦਾ ਹੋ ਰਿਹਾ ਜਿਹਦੇ ਸਿਰ 'ਤੇ ਜ਼ਿੰਮੇਵਾਰੀ ਹੈ ਜਾਂ ਜਿਹੜਾ ਕਰਜ਼ਾ ਚੁੱਕ ਕੇ ਆਇਆ। ਜਿਨ੍ਹਾਂ ਦੇ ਘਰ ਦੇ ਸੌਖੇ ਵੇ, ਮਾਂ ਪਿਓ ਅਮੀਰ ਏ, ਪੈਸੇ ਦੀ ਕੋਈ ਪਰਵਾਹ ਨਹੀਂ ਹੈਗੀ, ਸਿਰਫ ਆਪਣੀ ਜ਼ਿੰਦਗੀ ਸੈੱਟ ਕਰਨ ਆਏ ਵੇ, ਉਹਨਾਂ 'ਤੇ ਰਾਸ ਆ ਹੀ ਜਾਣਾ। ਦੋ ਚਾਰ ਛੇ ਮਹੀਨੇ ਅਗਰ ਸਾਲ ਨਹੀਂ ਵੀ ਕੰਮ ਕੀਤਾ ਜਾਂ ਨਹੀਂ ਵੀ ਚਾਰ ਪੈਸੇ ਕਮਾਏ ਤਾਂ ਕੋਈ ਗੱਲ ਨਹੀਂ, ਇੱਕ ਵਾਰੀ ਜੇ ਸੈਟਿੰਗ ਹੋ ਗਈ ਤਾਂ ਫਿਰ ਦੋਸਤੋ ਸਾਰੀ ਉਮਰ ਪੈਸੇ ਪੈਸੇ ਕਮਾਉਣੇ ਵੇ। ਇਹ ਤਾਂ ਗੱਲਾਂ ਦੋ ਹੀ ਹੈ ਨਾ। ਬੰਦਾ ਹਰ ਵਾਰੀ ਉਹੀ ਮਰਦਾ ਹੈ ਜਿਹਦੇ ਸਿਰ 'ਤੇ ਜ਼ਿੰਮੇਵਾਰੀ ਹੁੰਦੀਆਂ, ਪੈਸੇ ਭੇਜਣੇ ਹੁੰਦੇ ਵੇ, ਮਗਰ ਮਾਂ ਪਿਓ ਨੂੰ ਫਿਕਰ ਹੁੰਦਾ ਹੈ, ਕਰਜ਼ਾ ਚੜ੍ਹਿਆ ਹੁੰਦਾ ਹੈ, ਵਿਆਜ ਵਧੀ ਜਾਂਦਾ, ਉਹਨਾਂ ਵਿਚਾਰਿਆਂ ਵਾਸਤੇ ਮੁਸ਼ਕਿਲ ਹੁੰਦੀ ਹੈ। ਜਿੰਨਾ ਕੋਲ ਪੈਸੇ ਉਹਨਾਂ ਦੀ ਕਿਸੇ ਮੁਲਕ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ, ਇੰਡੀਆ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਪੈਸੇ ਵਾਲੇ ਬੰਦੇ ਨੂੰ ਕੀ ਹੈ, ਜਿੰਨਾ ਮਰਜ਼ੀ ਮੰਦਾ ਸ਼ੰਦਾ ਆ ਜਾਏ, ਉਹਨੇ ਇੱਧਰ ਨੂੰ ਦੂਜੇ ਪਾਸੇ ਪੈਸੇ ਕਮਾ ਲੈਣੇ। ਇਹੋ ਚੱਕਰ ਹੈਗਾ ਕੈਨੇਡਾ ਦਾ ਵੀ। ਕੈਨੇਡਾ ਵਿੱਚ ਕਦੀ ਵੀ ਬੰਦਾ ਗਿਆ ਵਾਪਸ ਨਹੀਂ ਜਾਂਦਾ, ਕੋਈ ਮਰਜ਼ੀ ਨਾਲ ਭਾਵੇਂ ਵਾਪਸ ਆ ਜਾਵੇ ਜਾਂ ਕੋਈ ਪੁੱਠਾ ਸਿੱਧਾ ਕੰਮ ਕਰੇ ਤਾਂ ਸਰਕਾਰ ਡਿਪੋਰਟ ਕਰ ਦਿੰਦੀ। ਵਰਨਾ ਜਿੰਨੇ ਵੀ ਬੰਦੇ ਗਏ ਨਾ, ਵਰਕ ਪਰਮਿਟ ਤਕਰੀਬਨ ਮਿਲ ਹੀ ਜਾਂਦਾ। ਥੋੜ੍ਹਾ ਟਾਈਮ ਖਰਾਬ ਹੁੰਦਾ, ਸਾਲ ਦੋ ਸਾਲ ਵੱਧ ਘੱਟ ਹੋ ਸਕਦੇ ਵੇ, ਲੇਕਿਨ ਸੈਟਿੰਗ ਕਰਨ ਲੱਗਿਆਂ ਥੋੜ੍ਹਾ ਟਾਈਮ ਲੱਗਦਾ ਹੀ ਹੈ। ਭਾਵੇਂ ਯੂਰਪ ਹੋਵੇ ਅਤੇ ਭਾਵੇਂ ਕੈਨੇਡਾ ਹੋਵੇ, ਹਰ ਥਾਂ 'ਤੇ ਟਾਈਮ ਲੱਗਦਾ, ਕਾਹਲੇ ਪਿਆ ਕੰਮ ਨਹੀਂ ਚੱਲਦਾ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ।